ਆਏ ਦਿਨ ਸਾਈਬਰ ਕ੍ਰਾਈਮ ਦੀਆਂ ਵੱਧ ਰਹੀਆਂ ਵਾਰਦਾਤਾਂ ਨੂੰ ਦੇਖਦਿਆਂ ਹੋਇਆਂ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਵੱਲੋਂ ਡੀਜੀਪੀ ਗੌਰਵ ਯਾਦਵ ਨੂੰ ਆਦੇਸ਼ ਦੇ ਕੇ ਪੰਜਾਬ ਦੇ ਵਿੱਚ ਸਾਰੇ ਜ਼ਿਲ੍ਹਿਆਂ ਦੇ ਵਿੱਚ ਸਾਈਬਰ ਥਾਣਿਆਂ ਦਾ ਜਿਹੜਾ ਉਹ ਸ਼ੁਭ ਆਰੰਭ ਕੀਤਾ ਗਿਆ। ਬਠਿੰਡਾ ਦੇ ਵਿੱਚ ਏਡੀਜੀਪੀ ਐਸਪੀਐਸ ਪਰਮਾਰ ਨੇ ਬਠਿੰਡਾ ਦੇ ਥਾਣਾ ਸਦਰ ਦੇ ਵਿੱਚ ਸਾਈਬਰ ਕ੍ਰਾਈਮ ਥਾਣੇ ਦੀ ਥਾਣੇ ਦਾ ਸ਼ੁਭ ਆਰੰਭ ਕੀਤਾ ਅਤੇ ਸ਼੍ਰੀ ਮੁਕਤਸਰ ਸਾਹਿਬ ਦੇ ਵਿੱਚ ਐਸਐਸਪੀ ਸ਼੍ਰੀ ਭਾਗੀਰਥ ਸਿੰਘ ਮੀਨਾ ਨੇ ਐਸਐਸਪੀ ਆਫਿਸ ਦੇ ਵਿੱਚ ਸਾਈਬਰ ਥਾਣੇ ਦੀ ਜਿਹੜੀ ਆ ਉਹ ਸ਼ੁਰੂਆਤ ਕੀਤੀ। ਤਾਂ ਇੱਥੇ ਆਪਾਂ ਹੋਰ ਵਧੇਰੇ ਜਾਣਕਾਰੀ ਗੱਲਬਾਤ ਕਰਦੇ ਹਾਂ ਐਸਐਸਪੀ ਸ਼੍ਰੀ ਭਾਗੀਰਥ ਸਿੰਘ ਮੀਨਾ ਤੋਂ ਅਤੇ ਉਹਨਾਂ ਦਾ ਕਹਿਣਾ ਹੈ ਕਿ ਸਾਈਬਰ ਦੀ ਕਿਸੇ ਵੀ ਤਰ੍ਹਾਂ ਦੇ ਸ਼ਿਕਾਇਤ ਦੇ ਲਈ ਐਸਐਸਪੀ ਆਫਿਸ ਦੇ ਵਿੱਚ ਜਿਹੜਾ ਸਾਈਬਰ ਸੈੱਲ ਦਾ ਜਿਹੜਾ ਥਾਣਾ ਬਣਾਇਆ ਗਿਆ ਤੇ ਸਾਈਬਰ ਦੇ ਨਾਲ ਸੰਬੰਧਿਤ ਜਿਹੜੀਆਂ ਕੋਈ ਵੀ ਗੱਲਬਾਤ ਹੈ ਜਾਂ ਸ਼ਿਕਾਇਤ ਹੈ ਤਾਂ ਉੱਥੇ ਜਿਹੜੀ ਉਹ ਐਫ ਆਈ ਆਰ ਜਿਹੜੀ ਉਹ ਦਰਜ ਕੀਤੀ ਜਾਊਗੀ। ਤਾਂ ਆਓ ਆਪਾਂ ਗੱਲਬਾਤ ਕਰਦੇ ਹਾਂ ਐਸਐਸਪੀ ਸ਼੍ਰੀ ਮੁਕਤਸਰ ਸਾਹਿਬ ਭਾਗੀਰਥ ਸਿੰਘ ਮੀਨਾ ਜੀ ਦੇ ਨਾਲ।
हाँ, ਮਾਨਯੋਗ ਸੀਐਮ ਸਾਹਿਬ ਔਰ ਡੀਜੀਪੀ ਸਾਹਿਬ ਕੀ ਹਦਾਇਤਾਂ ਦੇ ਮੁਤਾਬਿਕ ਅੱਜ ਮੁਕਤਸਰ ਡਿਸਟ੍ਰਿਕਟ ਦੇ ਵਿੱਚ ਲੋਕਾਂ ਦੀ ਸਾਈਬਰ ਨਾਲ ਸੰਬੰਧਿਤ ਸ਼ਿਕਾਇਤਾਂ ਦਾ ਤੁਰੰਤ ਨਿਪਟਾਰਾ ਕਰਨ ਵਾਸਤੇ ਅਸੀਂ ਅੱਜ ਸਾਈਬਰ ਪੁਲਿਸ ਸਟੇਸ਼ਨ ਇੱਥੇ ਜ਼ਿਲ੍ਹਾ ਪੁਲਿਸ ਹੈੱਡਕੁਆਟਰ ਦੇ ਵਿੱਚ ਅਸੀਂ ਅੱਜ ਸ਼ੁਭਾਰੰਭ ਕੀਤਾ ਹੈਗਾ, ਉਸ ਨੂੰ ਚਾਲੂ ਕੀਤਾ ਹੈਗਾ। तो ਕੋਈ ਵੀ ਜੋ ਮੁਕਤਸਰ ਵਾਸੀ ਹੈਗੇ, ਆਪਣੀ ਸਾਈਬਰ ਰਿਲੇਟਡ ਜੋ ਵੀ ਦਰਖਾਸਤ ਵਗੈਰਾ ਹੈਗੀ, उनकी ਜੋ ਵੀ ਪ੍ਰੋਬਲਮਸ ਹੈਗੀ, ਇਸ ਥਾਣੇ ਦੇ ਵਿੱਚ ਆ ਕੇ ਔਰ ਆਪਣੀ ਐਫ ਆਈ ਆਰ ਜਾਂ ਕੰਪਲੇਂਟ ਦਰਜ ਕਰਵਾ ਸਕਦਾ ਹੈਗਾ। ਅ, ਸਾਡੇ ਜੋ ਡੀਐਸਪੀ ਸਾਹਿਬ ਹੈ ਨਵੀਨ ਕੁਮਾਰ ਜੀ, ਇਹਨਾਂ ਨੂੰ इसका ਇੰਚਾਰਜ ਲਗਾਇਆ ਗਿਆ ਹੈ ਔਰ ਪੂਰਾ ਮੁਕੰਮਲ ਸਟਾਫ ਇਹਨਾਂ ਨੂੰ ਦਿਆ ਗਿਆ ਹੈਗਾ, ਜੋ ਥਾਣੇ ਕੀ ਰਿਕੁਆਇਰਮੈਂਟ ਹੈ ਉਸ ਮੁਤਾਬਿਕ। ਮੈਂ ਲੋਕਾਂ ਨੂੰ ਇਹ ਵੀ ਅਪੀਲ ਕਰਦਾ ਹਾਂ ਕਿ ਤੁਸੀਂ ਕੋਈ ਵੀ ਜੋ ਅਣਜਾਣ ਨੰਬਰ ਸੇ ਤੁਹਾਨੂੰ ਕੋਈ ਲਿੰਕ ਵਗੈਰਾ ਆਂਦਾ ਹੈਗਾ, ਤੁਸੀਂ ਉਸ ਨੂੰ ਸ਼ੇਅਰ ਨਾ ਕरें, उसको ਕਲਿੱਕ ਨਾ करें ਔਰ ਆਪਣੇ ਕੋਈ ਵੀ ਜੋ ਕ੍ਰੈਡੈਂਸ਼ੀਅਲ ਹੈਗੇ, ਆਪਣੇ O T P, bank detail ਵਗੈਰਾ, ਆਧਾਰ ਕਾਰਡ ਡਿਟੇਲ ਜਾਂ debit card, credit card related ਕੋਈ ਵੀ ਤੁਹਾਨੂੰ ਪੁੱਛਦਾ ਹੈਗਾ ਤਾਂ ਉਸ ਚੀਜ਼ ਨੂੰ ਤੁਸੀਂ ਨਾ ਦੱਸੇਂ, ਕਿਉਂਕਿ ਉਹ ਸਾਈਬਰ ਫਰਾਡ ਹੋ ਸਕਦਾ ਹੈ।